ਬਠਿੰਡਾ ਦੇ ਬਲਰਾਜ ਨਗਰ ਵਿਖੇ ਦੋ ਨਾਬਾਲਗ ਬੱਚਿਆਂ ਦੀ ਕੀਤੀ ਗਈ ਬੁਰੀ ਤਰ੍ਹਾਂ ਕੁੱਟਮਾਰ, ਹਸਪਤਾਲ ਵਿਖੇ ਕਰਵਾਏ ਗਏ ਸਨ ਦਾਖਲ। ਪੁਲਿਸ ਨੇ ਨਹੀਂ ਕੀਤੀ ਕੋਈ ਕਾਰਵਾਈ ਤੇ ਅੱਜ ਰੋਂਦੀ ਹੋਈ ਮਾਂ ਬੱਚੇ ਨੂੰ ਚੱਕ ਕੇ ਪਹੁੰਚੀ ਡੀਐਸਪੀ ਸਿਟੀ 1 ਦੇ ਦਫ਼ਤਰ। ਵੀਰਵਾਰ ਨੂੰ 11 ਵਜੇ ਦੇ ਲਗਭਗ ਇੱਕ ਦੁਖਿਆਰੀ ਮਾਂ ਇਨਸਾਫ ਦੇ ਲਈ ਆਪਣੇ ਬੱਚੇ ਨੂੰ ਚੱਕ ਕੇ ਪਹੁੰਚੀ ਡੀਐਸਪੀ ਦਫ਼ਤਰ। ਮਾਮਲਾ ਪਿਛਲੇ 4 ਦਿਨ ਪਹਿਲਾਂ ਦਾ, ਜਿੱਥੇ ਬਠਿੰਡਾ ਦੇ ਬਲਰਾਜ ਨਗਰ ਗਲੀ ਨੰਬਰ 8 ਦੇ ਵਿੱਚ ਕੁਝ ਬੱਚਿਆਂ ਵੱਲੋਂ ਹੀ ਨਾਲ ਦੇ ਬੱਚਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਬੱਚਾ ਇੰਨਾ ਸਹਿਮ ਚੁੱਕਾ ਕਿ ਪਿਛਲੇ 4 ਦਿਨਾਂ ਤੋਂ ਹੁਣ ਇਹ ਸਕੂਲ ਵੀ ਨਹੀਂ ਜਾ ਰਿਹਾ। ਜਦ ਇਹ ਚੌਂਕੀ ਪਹੁੰਚੀ ਤਾਂ ਚੌਂਕੀ ਵਾਲਿਆਂ ਵੱਲੋਂ ਵੀ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ, ਤਾਂ ਅੱਜ ਮਾਂ ਰੋਂਦੀ ਹੋਈ ਆਪਣੇ ਬੱਚੇ ਨੂੰ ਚੱਕ ਕੇ ਡੀਐਸਪੀ ਦਫ਼ਤਰ ਪਹੁੰਚੀ, ਡੀਐਸਪੀ ਸਿਟੀ 1 ਦੇ ਦਫ਼ਤਰ ਪਹੁੰਚੀ ਅਤੇ ਉਸ ਨੇ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਉਸ ਦਾ ਬੱਚਾ ਇੰਨਾ ਡਰਿਆ ਹੋਇਆ ਹੈ ਕਿ ਨਾ ਹੁਣ ਟਿਊਸ਼ਨ ਜਾਂਦਾ ਤੇ ਨਾ ਇਹ ਹੁਣ ਆਪਣਾ ਸਕੂਲ ਜਾ ਰਿਹਾ। ਤੇ ਉਸਨੇ ਇਹ ਵੀ ਆਖਿਆ ਕਿ ਨਾਲ ਜਿਹੜੇ ਉਹ ਬੱਚੇ ਹਨ, ਉਹ ਪੁਲਿਸ ਵੱਲੋਂ ਨਾਬਾਲਗ ਦੱਸੇ ਜਾ ਰਹੇ ਹਨ, ਲੇਕਿਨ ਉਹਨਾਂ ਬੱਚਿਆਂ ਦੇ ਕੋਲ ਅਸਲਾ ਵੀ, ਇਸ ਔਰਤ ਨੇ ਦੱਸਿਆ ਕਿ ਉਹਨਾਂ ਦੇ ਕੋਲ ਅਸਲਾ ਵੀ ਹੈ। ਇਸ ਸੰਬੰਧੀ ਜ਼ਿਆਦਾ ਡੀਐਸਪੀ ਸਿਟੀ 1 ਕੁਲਦੀਪ ਸਿੰਘ ਬਰਾੜ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਮੇਰੇ ਕੋਲ ਇਹ ਹੁਣ ਔਰਤਾਂ ਆਈਆਂ ਹਨ ਤੇ ਮੈਂ ਸਖਤ ਹਦਾਇਤਾਂ ਕੀਤੀਆਂ ਹਨ, ਉਹਨਾਂ ਨੂੰ ਗ੍ਰਿਫਤਾਰੀ ਦੇ ਲਈ ਸਾਡੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ, ਜਲਦੀ ਹੀ ਉਹਨਾਂ ਬੱਚਿਆਂ ਨੂੰ ਸਾਡੇ ਵੱਲੋਂ ਫੜਿਆ ਜਾਵੇਗਾ, ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਦੱਸ ਦਈਏ ਕਿ ਜੇ ਇਸ ਔਰਤ ਦੀ, ਇਸ ਦੁਖਿਆਰੀ ਮਾਂ ਦੀ ਇਹ ਜੋ ਆਪਣਾ ਚੌਂਕੀ ਪਹੁੰਚੀ, ਉੱਥੇ ਇਸ ਨੂੰ ਇਨਸਾਫ ਮਿਲਿਆ ਹੁੰਦਾ ਤੇ ਇਸ ਨੂੰ ਅੱਜ ਡੀਐਸਪੀ ਦਫ਼ਤਰ ਨਾ ਪਹੁੰਚਣਾ ਪੈਂਦਾ।
ਅਸੀਂ ਟਿਊਸ਼ਨ ਸੈਂਟਰ ਪੜ੍ਹ ਰਹੇ ਸੀ ਜੀ, ਤੇ ਜਦੋਂ ਅਸੀਂ ਬਾਹਰ ਆਈ, ਸਾਨੂੰ ਤਾਂ ਨਹੀਂ ਪਤਾ ਸੀ ਉਹ ਮੁੰਡੇ ਖੜੇ ਸੀ। ਸਾਨੂੰ ਹੀ ਪਿੱਛੋਂ ਦੀ ਫੜ ਕੇ ਘੜੀਸ ਕੇ ਲੈ ਗਏ ਜੀ। ਉਧਰ ਕੈਮਰੇ ਲੱਗੇ ਸੀ ਤੇ ਸਾਨੂੰ ਗਲੀ 'ਚ ਲੈ ਗਏ ਜੀ। ਉਹਨਾਂ ਨੂੰ ਆਏ ਉਧਰ ਹੀ ਕੈਮਰੇ ਲੱਗੇ ਸੀਗੇ, ਪਰ ਉਹਨਾਂ ਨੂੰ ਪਤਾ ਨਹੀਂ ਸੀ। ਉਹਨੇ ਸਾਨੂੰ ਘੜੀਸ ਘੜੀਸ ਕੁੱਟਿਆ ਜੀ। ਮੇਰੇ ਦੋਸਤ ਸਾਰੇ ਸੀਗੇ ਜੀ। ਉਹ ਸਾਨੂੰ ਛੁਡਾਉਣ ਆਇਆ ਸੀ ਜੀ, ਉਹਦਾ ਵੀ ਦੰਦ ਦੁੰਦ ਤੋੜਤੇ ਜੀ।
ਹੁਣ ਤੁਹਾਡੇ ਤੁਰਿਆ ਵੀ ਨਹੀਂ ਜਾਂਦਾ, ਕੁੱਟਮਾਰ ਕਿੰਨੀ ਹੋਈ ਹੈ?
ਨਹੀਂ, ਤੁਰਿਆ ਨਹੀਂ ਜਾਂਦਾ ਜੀ। ਮੇਰੀ ਲੱਤ ਦੇ ਮਾਸ ਪਾਟ ਗਈ ਤੇ ਜੀ ਉਹਦੇ ਦੰਦ ਦੁੰਦ ਤੋੜਤੇ ਜੀ। ਤੇ ਉਹ ਜੀ ਉਹਨਾਂ ਕੋਲ ਅਸਲਾ ਵੀ ਸੀਗਾ ਜੀ, ਲੋਹੇ ਦੀਆਂ ਰਾੜਾਂ ਸੀ।
ਬੱਚੇ, ਵਜ੍ਹਾ ਕੀ ਸੀ, ਲੜੇ ਕਿਉਂ?
ਸਾਨੂੰ ਕੁਝ ਨਹੀਂ ਪਤਾ ਸੀ।
ਇਹਨਾਂ ਨੂੰ ਕੁਝ ਨਹੀਂ ਪਤਾ ਜੀ।
ਸਾਨੂੰ ਪਿੱਛੋਂ ਦੀ ਆ ਕੇ ਹੀ ਕੁੱਟਿਆ ਜੀ। ਸਾਨੂੰ ਘੜੀਸ
ਅੱਛਾ, ਹੋਇਆ ਕੀ ਹੈ ਭੈਣ ਜੀ, ਕੀ ਹੋਇਆ? ਬੱਚੇ ਨੂੰ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ?
ਕੁਛ ਨਹੀਂ ਹੋਇਆ ਜੀ, ਮੈਂ ਤਾਂ ਘਰੇ ਬੈਠੀ ਸੀ, ਮੈਨੂੰ ਤਾਂ ਬਾਅਦ ਚੋਂ ਪਤਾ ਲੱਗਿਆ ਜਨਾਬ। ਮੇਰੇ ਤਾਂ ਜਦੋਂ ਪੁੱਤ ਨੂੰ ਕੁੱਟ-ਕੁੱਟ ਕੇ ਤਿੰਨ ਮੁੰਡੇ ਘਰੇ ਛੱਡ ਕੇ ਗਏ ਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਜੀ ਮੇਰੇ ਪੁੱਤ ਨਾਲ ਆਹ ਵਾਕਾ ਬੀਤ ਗਿਆ ਜੀ। ਮੇਰੇ ਪੁੱਤ ਦੀਆਂ ਜੀ ਉਹਨਾਂ ਕੋਲੇ ਪਿਸਤੌਲ ਵੀ ਸੀ, ਪਿਸਤੌਲ ਦੀ ਧਮਕੀ ਦਿੱਤੀ, ਕਹਿੰਦਾ ਤੈਨੂੰ ਪਿਸਤੌਲ ਮਾਰ ਕੇ ਮਾਰ ਦਿਆਂਗੇ, ਕਹਿੰਦਾ ਨਹੀਂ ਸਾਡੇ ਪੈਰੀ ਹੱਥ ਲਾ ਕੇ ਮਾਫੀ ਮੰਗੋ ਜੀ। ਘੱਟੋ ਘੱਟ 20 ਮੁੰਡੇ ਸੀਗੇ ਜੀ, ਜਿਹੜੇ 20 ਮੁੰਡਿਆਂ ਨੇ ਮੇਰੇ ਪੁੱਤ ਨੂੰ ਕੁੱਟ-ਕੁੱਟ ਕੇ, ਮੇਰੇ ਕੋਲੇ ਵੀਡੀਓ ਹੈਗੀ ਹੈ ਜੀ।
ਹੁਣ ਤੁਸੀਂ ਲੋਕਲ ਚੌਂਕੀ ਜਾ ਕੇ ਆਏ ਹੋ, ਕੀ ਕਹਿੰਦੇ ਚੌਂਕੀ ਵਾਲੇ?
ਲੋਕਲ ਚੌਂਕੀ ਜੀ, ਉਹ ਕਹਿੰਦੇ ਵੀ ਅਸੀਂ ਮੁੰਡਿਆਂ ਨੂੰ ਚੱਕ ਨਹੀਂ ਸਕਦੇ, ਉਹ ਨਾਬਾਲਗ ਮੁੰਡੇ ਆ ਜੀ। ਕਹਿੰਦੇ ਮਾਵਾਂ ਦੇ ਪੁੱਤ ਅਸੀਂ ਫੜ ਨਹੀਂ ਸਕਦੇ ਜੀ। ਇਹ ਕਿਸੇ ਦੀ ਮਾਂ ਦਾ ਪੁੱਤ ਨਹੀਂ ਸੀਗਾ।
ਚਲੋ, ਡੀਐਸਪੀ ਸਾਹਿਬ ਤਾਂ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਸਾਡੀ ਹੁਣੇ ਗੱਲ ਹੋਈ ਹੈ।
ਨਹੀਂ ਕਰਦੇ ਜੀ, ਉਹਨੇ ਕੁਲਦੀਪ ਨੇ ਸਾਨੂੰ ਜਵਾਬ ਦੇਤਾ ਜੀ, ਕਹਿੰਦਾ ਮੈਂ ਤਾਂ ਕਹਿੰਦਾ ਮੁੰਡੇ ਚੱਕ ਨਹੀਂ ਸਕਦਾ। ਕਹਿੰਦਾ ਜੀ।
ਨਹੀਂ, ਸਾਡੀ ਹੁਣੇ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਸ਼ਿਕਾਇਤ ਦਿਓ, ਅਸੀਂ ਕਾਰਵਾਈ ਕਰ ਰਹੇ ਹਾਂ।
ਬਸ ਜੀ, ਮੈਂ ਤਾਂ ਇਨਸਾਫ ਚਾਹੁੰਦੀ ਹਾਂ ਆਪਦੇ ਪੁੱਤ ਦਾ ਵੀ ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ। ਮੇਰਾ ਪੁੱਤ ਸਕੂਲ ਜਾਣ ਤੋਂ ਮੁੱਕਰ ਗਿਆ, ਕਹਿੰਦਾ ਮੰਮੀ ਮੈਨੂੰ ਜਦੋਂ ਗਲੀ 'ਚ ਆ ਕੇ ਕੁੱਟ ਸਕਦੇ ਆ, ਮੈਨੂੰ ਸਕੂਲ 'ਚ ਵੀ ਕੁੱਟ ਸਕਦੇ ਆ, ਮੰਮੀ ਮੈਂ ਸਕੂਲ ਟਿਊਸ਼ਨ ਜਾਣਾ ਨਹੀਂ, ਮੰਮੀ ਮੈਂ ਘਰੇ ਹੀ ਰਹਿਣਾ, ਮੰਮੀ ਮੇਰਾ ਪੁੱਤ ਕੁਛ ਨਹੀਂ ਖਾਂਦਾ ਜੀ, ਆਹ 4 ਦਿਨ ਹੋ ਗਏ ਕੁਛ ਨਹੀਂ ਪੀਂਦਾ ਜੀ, ਦਿਮਾਗ ਡਰਿਆ ਪਿਆ ਜੀ, ਮੈਂ ਮਸਾਂ ਜਵਾਕ ਪਾਲਿਆ।
ਕਿਹੜੇ ਮਹੱਲੇ ਦੀ ਘਟਨਾ ਹੈ? ਵੀਡੀਓ ਕਿੱਥੋਂ ਦੀ ਹੈ?
ਇਹ ਬਰਲਾਜ ਨਗਰ 8 ਨੰਬਰ ਗਲੀ ਹੈ ਜੀ।
ਠੀਕ।
ਉਹਦੇ ਚ ਮਾਰਿਆ ਜੀ ਉਹਨਾਂ ਨੇ।
ਹੋਇਆ ਕੀ ਹੈਗਾ? ਕੀ ਹੋਇਆ ਬੱਚਿਆਂ ਦੇ ਨਾਲ?
ਇਹ ਜੀ ਬੱਚੇ ਟਿਊਸ਼ਨ ਪੜ੍ਹਨ ਗਏ ਸੀ ਜੀ। ਕੋਈ ਨਾ ਬੱਚਿਆਂ ਦਾ ਕੋਈ, ਛੋਟੇ ਛੋਟੇ ਬੱਚੇ ਆ ਜੀ, ਉਹ ਮਾਰਨ ਵਾਲੇ 20-20 ਸਾਲ ਦੇ ਆ ਸਾਰੇ। ਉਹ ਸਾਰੇ ਗੁੰਡਾਗਰਦੀ ਕਰਦੇ ਆ ਬਸ। ਇਹਨਾਂ ਨੂੰ ਕਹਿੰਦੇ ਸਾਡੇ ਪੈਰੀਂ ਹੱਥ ਲਾਓ, ਮਾਫੀ ਮੰਗੋ। ਇਹ ਕਹਿੰਦੇ ਯਾਰ ਸਾਡਾ ਕੋਈ ਕਸੂਰ ਹੀ ਹੈ ਨਹੀਂ। ਕਹਿੰਦੇ ਜੇ ਤੁਸੀਂ ਮਾਫੀ ਨਹੀਂ ਮੰਗੋਗੇ ਤਾਂ ਤੁਹਾਡਾ ਇੱਥੇ ਕੁੱਟ-ਕੁੱਟ ਧੂੜ ਪਾ ਦਿਆਂਗੇ। ਤੇ ਕੁੱਟ-ਕੁੱਟ ਕੇ ਧੂੜ ਹੀ ਪਾਤੀ ਫਿਰ ਮੁੰਡਿਆਂ ਦੀ, ਚਾਰ ਜਣਿਆਂ ਦੀ।
ਸੱਟ ਕਿੱਥੇ ਕਿੱਥੇ ਲੱਗੀ ਬੱਚੇ ਦੇ?
ਇੱਕ ਇਹਦੇ ਤਾਂ ਲੱਤ ਤੇ ਹੈ ਜੀ, ਦੂਜੇ ਮੁੰਡੇ ਦੇ ਦੰਦ ਤੋੜਤਾ, ਬੁੱਲ੍ਹ ਫਾੜਤਾ, ਨੱਕ ਕੋਲੋਂ ਆਹ ਮਾਸ ਪਾੜ ਗਿਆ ਜੀ ਸਾਰਾ, ਤੇ ਉਹਦੇ ਭਰਾ ਦੇ ਵੀ ਹੈ, ਉਹ ਭਰਾ ਭਰਾ ਤੇ ਡਿੱਗ ਪਿਆ ਜੀ।
ਚੌਂਕੀ ਵਾਲੇ ਕੀ ਕਹਿੰਦੇ, ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਉਹ ਨਾਬਾਲਗ ਆ, ਅਸੀਂ ਨਹੀਂ ਫੜ ਸਕਦੇ। ਨਾਬਾਲਗ ਉਹਨਾਂ 'ਚ ਕੋਈ ਨਹੀਂ ਹੈ, ਸਾਰੇ ਬੱਚੇ ਉਹ 17, 18, 18 ਸਾਲ ਦੇ ਹੈ। ਵੀਡੀਓ ਬਕਾਇਦਾ ਸਾਡੇ ਕੋਲੇ ਉਹਨਾਂ ਦੇ, ਅਸੀਂ ਕੈਮਰੇ 'ਚੋਂ ਕੱਢ ਕੇ ਲਿਆਏ ਆ।
ਹੁਣ ਵੱਡੇ ਅਫਸਰਾਂ ਕੋਲੇ ਆਏ ਹੋ, ਕੀ ਕਹਿੰਦੇ ਅਫਸਰ?
ਅਫਸਰਾਂ ਦੇ ਪੇਸ਼ ਹੁੰਦੇ ਆ ਜੀ ਹੁਣ ਸਾਹਿਬ ਦੇ।
ਠੀਕ।
ਛੋਟੇ ਤਾਂ ਕਹਿੰਦੇ ਅਸੀਂ ਤਾਂ ਕੁਝ ਨਹੀਂ ਕਰ ਸਕਦੇ।
ਠੀਕ ਹੈ।
ਇਹ ਵੀਡੀਓ ਵੀ ਹੁਣੇ ਮੇਰੇ ਸਾਹਮਣੇ ਆਈ ਸੀਗੀ। ਅਸੀਂ ਅਜੇ ਵੀਡੀਓ ਦੀ ਪੜਤਾਲ ਹੀ ਕਰ ਰਹੇ ਸਾਂ ਕਿ ਇਸ ਦੌਰਾਨ ਜਿਨ੍ਹਾਂ ਨਾਲ ਲੜਾਈ ਹੋਈ ਆ, ਉਹਨਾਂ ਬੱਚਿਆਂ ਦੇ ਮਾਂ-ਬਾਪ ਤੇ ਉਹ ਇੱਕ ਬੱਚਾ ਇੱਥੇ ਮੇਰੇ ਕੋਲ ਆਏ ਸੀਗੇ। ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਹੈ। ਇਹ ਚਾਰ ਪੰਜ ਮੁੰਡੇ ਉਹਨਾਂ ਦੇ ਸਕੂਲ 'ਚ ਹੀ ਪੜ੍ਹਦੇ ਆ ਜੋ, ਉਹਨਾਂ 'ਚੋਂ ਕੁਛ ਇੱਕ ਮਾਈਨਰ ਆ ਜਿਹੜੇ ਉਹਨਾਂ ਦੀ ਆਪਸ ਵਿੱਚ ਝਗੜਾ ਹੋਇਆ, ਉਹਨਾਂ ਨੇ ਇਹਨਾਂ ਨੂੰ ਲੜੇ ਆ। ਉਸ ਤੋਂ ਬਾਅਦ ਕੁਛ ਇੱਕ ਦੋ ਲੜਕੇ ਜਿਹੜੇ ਉਹ ਹਸਪੀਟਲ ਵੀ ਦਾਖਲ ਹੋਏ ਸੀਗੇ। ਉਹਦੇ ਵਿੱਚ ਪੁਲਿਸ ਨੇ ਉਹਦਾ ਬਿਆਨ ਬੂਨ ਵਗੈਰਾ ਲਿਖੇ ਹੋਏ ਆ, ਇਹਨਾਂ ਦੇ ਰੇਡ ਵੀ ਕੀਤੇ ਆ ਤੇ ਉਹਦੀ ਅਸੀਂ ਵੈਰੀਫਾਈ ਕਰਕੇ ਜਿਹੜੇ ਜਿਹੜੇ ਵੀ ਉਹਦੇ ਵਿੱਚ ਬੰਦੇ ਹੋਏ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਬੱਚੇ ਦੇ ਮਾਤਾ ਪਿਤਾ ਕਹਿੰਦੇ ਕਿ ਵੈਪਨ ਸੀ ਉਹਨਾਂ ਕੋਲੇ, ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਇਸ ਤਰ੍ਹਾਂ ਸਾਹਮਣੇ ਆਇਆ?
ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਵੀਡੀਓ ਦੇ ਵਿੱਚ ਕੋਈ ਵੈਪਨ ਦਿਖਾਈ ਨਹੀਂ ਦਿੰਦਾ, ਪਰ ਇਹਨਾਂ ਨੂੰ ਸ਼ੱਕ ਪੈਂਦਾ ਉਹਦੇ ਵਿੱਚ ਵੀ ਜਿਵੇਂ ਉਹਦੇ ਵਿੱਚ ਕੋਈ ਕਿਸੇ ਬੰਦੇ ਦਾ ਡੱਬ ਦੇ ਵਿੱਚ ਕੋਈ ਚੀਜ਼ ਹੁੰਦੀ ਆ, ਉਹਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਗਰ ਕਿਸੇ ਕੋਲ ਵੈਪਨ ਹੋਇਆ ਤਾਂ।
ਲੋਕਲ ਚੌਂਕੀ ਸ਼ਿਕਾਇਤ ਦਿੱਤੀ, ਉਹਨਾਂ ਤੋਂ ਨਾਰਾਜ਼ ਨੇ, ਕਹਿੰਦੇ ਕਿ ਕਾਰਵਾਈ ਨਹੀਂ ਕੀਤੀ ਗਈ, ਤੁਹਾਡੇ ਕੋਲੇ ਆਉਣਾ ਪੈ ਗਿਆ ਉਹਨਾਂ ਨੂੰ।
ਉਹ ਚੌਂਕੀ ਵਾਲਿਆਂ ਨੇ ਰੇਡ ਵਗੈਰਾ ਕੀਤੇ ਆ, ਉਹ ਬੰਦੇ ਭੱਜੇ ਹੋਏ ਆ। ਮੈਂ ਬੜੀ ਸਖਤ ਹਦਾਇਤ ਕੀਤੀ ਆ ਚੌਂਕੀ ਵਾਲਿਆਂ ਨੂੰ ਵੀ ਇਹਨਾਂ ਨੂੰ ਲੱਭ ਕੇ ਹੁਣੇ ਹੀ ਗ੍ਰਿਫਤਾਰ ਕੀਤਾ ਜਾਵੇ।
ਠੀਕ ਹੈ ਸਰ।